ਤਸਵੀਰ ਵੀ ਹੁਣ ਤੁਹਾਨੂੰ ਮੈਂ ਪਹਿਲਾਂ ਦਿਖਾ ਰਿਹਾ, ਇਹ ਉਹ ਚੋਰ ਹੈ ਜਿਨ੍ਹਾਂ ਨੇ ਪੂਰੇ ਪੰਜਾਬ ਦੇ ਅੱਧੇ ਪੰਜਾਬ ਦੇ ਵਿੱਚ ਇੱਕ ਪੂਰੀ ਤਰ੍ਹਾਂ ਦਾ ਆਪਣਾ ਆਤੰਕ ਫੈਲਾਇਆ ਪਿਆ ਸੀ। ਚਿੱਟੇ ਕਲਰ ਦੀਆਂ ਸਵਿਫਟ ਗੱਡੀਆਂ ਦੇ ਵਿੱਚ ਚੋਰੀ ਕਰਦੇ ਸੀ। ਚਿੱਟੇ ਕਲਰ ਦੀ ਸਵਿਫਟ ਕਾਰ ਦੇ ਵਿੱਚ ਚੋਰ ਆਏ ਤੇ ਸਾਰਾ ਕੁਝ ਚੋਰੀ ਕਰਕੇ ਲੈ ਗਏ। ਸੰਗਰੂਰ ਪੁਲਿਸ ਟੈਕਨੀਕਲ ਤਰੀਕੇ ਦੇ ਨਾਲ ਇਹਨਾਂ ਚੋਰਾਂ ਦੇ ਪਿੱਛੇ ਲੱਗੀ। ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ on air ਨਾਲ, ਮੈਂ ਹਾਂ ਚਰਨਜੀਤ ਜੋਸ਼ੀ। ਸੰਗਰੂਰ ਪੁਲਿਸ ਵੱਲੋਂ ਅੱਜ ਇੱਕ ਚਾਰ ਮੈਂਬਰੀ ਗਿਰੋਹ ਦੇ ਮੈਂਬਰ ਗ੍ਰਿਫਤਾਰ ਕੀਤੇ ਹਨ, ਜੋ ਕਿ ਪੰਜਾਬ ਦੇ ਵਿੱਚ ਚੋਰੀ ਦੀ ਵਾਰਦਾਤਾਂ ਨੂੰ ਅੰਜਾਮ ਦਿੰਦੇ ਸੀ। ਜਿੱਥੇ ਵੀ ਜਾਂ ਪਟਿਆਲੇ ਦੇ ਵਿੱਚ ਚੋਰੀ ਹੁੰਦੀ ਸੀ ਜਾਂ ਸੰਗਰੂਰ, ਜਾਂ ਚੋਰੀ ਹੁੰਦੀ ਸੀ ਫਤਿਹਗੜ੍ਹ, ਰੋਪੜ, ਨਵਾਂ ਸ਼ਹਿਰ, ਕਪੂਰਥਲਾ, ਜਲੰਧਰ ਤੱਕ ਇਹਨਾਂ ਚੋਰਾਂ ਨੇ ਪੂਰਾ ਆਪਣਾ ਆਤੰਕ ਫੈਲਾਇਆ ਪਿਆ ਸੀ ਕਿ ਚਿ- ਚਿੱਟੇ ਕਲਰ ਦੀ ਸਵਿਫਟ ਕਾਰ ਦੇ ਵਿੱਚ ਚੋਰ ਆਏ ਤੇ ਸਾਰਾ ਕੁਝ ਚੋਰੀ ਕਰਕੇ ਲੈ ਗਏ। ਸੰਗਰੂਰ ਪੁਲਿਸ ਟੈਕਨੀਕਲ ਤਰੀਕੇ ਦੇ ਨਾਲ ਇਹਨਾਂ ਚੋਰਾਂ ਦੇ ਪਿੱਛੇ ਲੱਗੀ, ਕਿਉਂਕਿ ਜਦੋਂ ਵੀ ਇਹ ਕੋਈ ਵਾਰਦਾਤ ਕਰਨ ਜਾਂਦੇ ਸੀ ਤਾਂ ਇਹਨਾਂ ਚੋਰਾਂ ਦੇ ਕੋਲ ਖਾਸ ਕਰਕੇ ਮੋਬਾਈਲ ਨਹੀਂ ਹੁੰਦੇ ਸੀ। ਤਸਵੀਰ ਵੀ ਹੁਣ ਤੁਹਾਨੂੰ ਮੈਂ ਪਹਿਲਾਂ ਦਿਖਾ ਰਿਹਾ, ਇਹ ਉਹ ਚੋਰ ਹੈ ਜਿਨ੍ਹਾਂ ਨੇ ਪੂਰੇ ਪੰਜਾਬ ਦੇ ਅੱਧੇ ਪੰਜਾਬ ਦੇ ਵਿੱਚ ਇੱਕ ਪੂਰੀ ਤਰ੍ਹਾਂ ਦਾ ਆਪਣਾ ਆਤੰਕ ਫੈਲਾਇਆ ਪਿਆ ਸੀ। ਚਿੱਟੇ ਕਲਰ ਦੀਆਂ ਸਵਿਫਟ ਗੱਡੀਆਂ ਦੇ ਵਿੱਚ ਚੋਰੀ ਕਰਦੇ ਸੀ। ਸੋ ਇਹਨਾਂ ਤੋਂ ਪੁਲਿਸ ਨੇ ਦੋ ਸਵਿਫਟ ਕਾਰਾਂ ਤੇ ਸੱਤਰ ਕਿਲੋ ਭਾਰਤੀ ਕਰੰਸੀ ਦੇ ਸਿੱਕੇ ਜਿਹੜੇ ਕਿ ਬਰਾਮਦ ਕੀਤੇ ਨੇ। ਬਹੁਤ ਵੱਡੀ ਇਹ ਕਿ ਅ, ਸੰਗਰੂਰ ਪੁਲਿਸ ਦੀ ਕਾਮਯਾਬੀ ਹੈ। ਡੀਆਈਜੀ ਪਟਿਆਲਾ ਰੇਂਜ ਹਰਚਰਨ ਸਿੰਘ ਭੁੱਲਰ ਨੇ ਗੱਲਬਾਤ ਕਰਦੇ ਹੋਏ ਦੱਸਿਆ ਕਿ ਇਹਨਾਂ ਦੋਸ਼ੀਆਂ ਦੇ ਉੱਪਰ ਬਹੁਤ ਵੱਡੀ ਤਾਦਾਦ ਦੇ ਵਿੱਚ ਮਾਮਲੇ ਦਰਜ ਹੈ, ਬੱਤੀ ਦੇ ਕਰੀਬ ਅ, ਮਾਮਲੇ ਜਿਹੜੇ ਕਿ ਦਰਜ ਹੈ, ਔਰ ਜਿਹੜੀਆਂ ਹੋਰ ਚੋਰੀ ਦੀਆਂ ਵਾਰਦਾਤਾਂ ਇਹਨਾਂ ਨੇ ਕੀਤੀਆਂ, ਉਹਨਾਂ ਦੀ ਵੀ ਪੁੱਛਗਿੱਛ ਇਹਨਾਂ ਤੋਂ ਕੀਤੀ ਜਾ ਰਹੀ ਹੈ। ਚਾਰ ਦਿਨ ਦਾ ਦੋਸ਼ੀਆਂ ਦਾ ਪੁਲਿਸ ਰਿਮਾਂਡ ਹੈ।
ਇਹ ਸਾਰੇ ਪੰਜਾਬ ਦੇ ਵਿੱਚ ਇਹਨਾਂ ਨੇ ਵਾਰਦਾਤਾਂ ਕੀਤੀਆਂ ਨੇ ਅਲੱਗ-ਅਲੱਗ ਡਿਸਟ੍ਰਿਕਟ ਦੇ ਵਿੱਚ, ਜਿਹਦਾ ਕਿ ਵੇਰਵਾ ਅਸੀਂ ਤੁਹਾਨੂੰ ਪ੍ਰੈਸ ਨੋਟ ਰਾਹੀਂ ਵੀ ਦਿੱਤਾ। ਇਹ ਬੰਦੇ ਕੀ ਕਰਦੇ ਸੀ? ਇਹ ਸ਼ਟਰ ਤੋੜਦੇ ਸੀ। ਸ਼ਟਰ ਤੋੜ ਕੇ ਅੰਦਰੋਂ ਦੁਕਾਨਾਂ ਦੇ ਵਿੱਚੋਂ ਕੀਮਤੀ ਸਮਾਨ ਕੱਢ ਲੈਂਦੇ ਸੀ, ਜਿਹੜਾ ਕੋਈ ਪੈਸਾ ਪਿਆ ਹੁੰਦਾ ਸੀ ਉਹ ਵੀ ਕੱਢ ਲੈਂਦੇ ਸੀ। ਇਹਨਾਂ ਦਾ ਮੇਨ ਸਰਗਨਾ ਜਿਹੜਾ ਹੈਗਾ ਇੱਕ ਰਵੀ ਕੁਮਾਰ ਹੈ ਫਿਰੋਜ਼ਪੁਰ ਦਾ। ਇਹ ਟੋਟਲੀ ਚਾਰ ਬੰਦੇ ਨੇ ਜਿਹੜੇ ਅਜੇ ਤੱਕ ਸਾਡੀ ਪੁੱਛਗਿੱਛ ਦੇ ਵਿੱਚ ਆਏ ਨੇ। ਇਹਨਾਂ ਨੇ ਪੰਜਾਬ ਦੇ ਵਿੱਚ ਤਕਰੀਬਨ ਸੌ ਦੇ ਨੇੜੇ ਇਹਨਾਂ ਨੇ ਦੁਕਾਨਾਂ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਸ਼ਟਰ ਤੋੜ ਕੇ ਇਹਨਾਂ ਨੇ ਚੋਰੀਆਂ ਕੀਤੀਆਂ। ਇਹ ਅਲੱਗ-ਅਲੱਗ ਜ਼ਿਲ੍ਹਿਆਂ ਦਾ ਜਿਹੜਾ ਸਾਡੇ ਕੋਲ ਵੇਰਵਾ ਹੈ, ਅਜੇ ਤੱਕ ਜਿਹੜਾ ਅਸੀਂ ਡਿਟੇਲ ਲਈ ਏ ਸ਼ਟਰ ਟੁੱਟਣ ਦੀ, ਇਸ ਗੈਂਗ ਵੱਲੋਂ ਜਿਹੜੀਆਂ ਵਾਰਦਾਤਾਂ ਕੀਤੀਆਂ ਗਈਆਂ ਨੇ, ਬੱਤੀ ਐਫ ਆਈ ਆਰ ਸਾਨੂੰ ਜਿਹੜੀਆਂ ਮਿਲੀਆਂ ਨੇ ਜਿਨ੍ਹਾਂ ਦੇ ਵਿੱਚ ਇਹਨਾਂ ਬੰਦਿਆਂ ਨੇ ਵਾਰਦਾਤਾਂ ਕੀਤੀਆਂ ਨੇ। ਇਸ ਤੋਂ ਸਿਵਾਏ ਕਈ ਲੋਕਾਂ ਨੇ ਪੁਲਿਸ ਸਟੇਸ਼ਨਾਂ ਦੇ ਵਿੱਚ ਰਿਪੋਰਟ ਹੀ ਨਹੀਂ ਕਰਾਈ, ਜਿੱਦਾਂ ਕਿ ਸਮਾਨ ਥੋੜ੍ਹਾ ਗਿਆ ਹੈ। ਉਹ ਵੀ ਹੁਣ ਜਦੋਂ ਮੀਡੀਆ ਰਾਹੀਂ ਪਤਾ ਚੱਲੇਗਾ, ਜੋ ਵੀ ਲੋਕ ਅੱਗੇ ਆ ਕੇ ਸੰਬੰਧਿਤ ਥਾਣਿਆਂ ਨੂੰ ਤੇ ਸੰਬੰਧਿਤ ਜ਼ਿਲ੍ਹਿਆਂ ਨੂੰ ਅਹ, ਦੱਸਣਗੇ ਕਿ ਕਿੱਥੇ ਕਿੱਥੇ ਇਹਨਾਂ ਨੇ ਬੰਦਿਆਂ ਨੇ ਵਾਰਦਾਤਾਂ ਕੀਤੀਆਂ ਨੇ। ਇਹਨਾਂ ਦੀ ਮੋਡਸ ਆਪਰੈਂਡੀ ਇਹ ਸੀ, ਇਹਨਾਂ ਨੇ ਸਵਿਫਟ ਕਾਰ ਰੱਖੀ ਸੀ, ਜਿਹੜਾ ਰਵੀ ਨਾਂ ਦਾ ਬੰਦਾ ਹੈ। ਇਹ ਸਵਿਫਟ ਕਾਰ ਦੇ ਇਹਨਾਂ ਨੇ ਜਾਲੀ ਨੰਬਰ ਅਲੱਗ-ਅਲੱਗ ਬਣਾ ਕੇ ਰੱਖੇ ਨੇ। ਇਹਨਾਂ ਕੋਲ ਉਹ ਸਾਰਾ ਸਾਜੋ ਸਮਾਨ ਹੈ ਜਿਹਦੇ ਨਾਲ ਇਹ ਪਹਿਲਾਂ ਸ਼ਟਰ ਤੋੜਦੇ ਸੀ, ਫਿਰ ਅੰਦਰੋਂ ਜਿਹੜੀ ਅਹ, ਇਹਨਾਂ ਦੇ ਅਹ, ਪੈਸੇ ਰੱਖਣ ਵਾਲਾ ਜਿਹੜਾ ਅਹ, ਗੋਲਕ ਪਈ ਹੁੰਦੀ, ਉਹਨੂੰ ਤੋੜਦੇ ਸੀ। ਉਹਨੂੰ ਤੋੜ ਕੇ ਵਿੱਚੋਂ ਇਹਨਾਂ ਨੇ ਪੈਸੇ ਕੱਢਣੇ, ਪੈਸੇ ਕੱਢ ਕੇ ਉਹ ਲੈ ਜਾਣਾ। ਜਿੱਥੋਂ ਵੀ ਹੋਰ ਇਹਨਾਂ ਨੂੰ ਕੀਮਤੀ ਸਮਾਨ, ਕੋਈ ਕੱਪੜਾ ਜਾਂ ਜਿਹੜੀ ਵੀ ਚੀਜ਼ ਮਿਲਣੀ, ਉਹ ਆਪਣੀ ਗੱਡੀ 'ਚ ਰੱਖ ਕੇ ਲੈ ਜਾਂਦੇ ਸੀ। ਇਹ ਬੰਦੇ ਪਹਿਲਾਂ ਆਪਣੀ ਰੈਕੀ ਕਰਦੇ ਆ, ਰੈਕੀ ਕਰਨ ਤੋਂ ਬਾਅਦ ਇਹ ਵਾਰਦਾਤ ਨੂੰ ਅੰਜਾਮ ਦਿੰਦੇ ਆ ਤੇ ਤਾਂ ਕਿ ਜਿਹੜਾ ਇਹ ਅੱਗੇ ਨੰਬਰ ਗੱਡੀ ਦਾ ਚੇਂਜ ਕਰਕੇ ਨਿਕਲ ਜਾਂਦੇ ਸੀ। ਤੇ ਇਹਨਾਂ ਨੇ ਤਕਰੀਬ ਜਿਹੜੇ ਪਰਚੇ ਇਹਨਾਂ ਤੇ ਦਰਜ ਹੋਏ ਨੇ, ਸੰਗਰੂਰ 'ਚ ਪੰਜ ਹੋਏ ਨੇ, ਬਰਨਾਲੇ ਦੇ ਵਿੱਚ ਚਾਰ, ਅ, ਬਰਨਾਲੇ 'ਚ ਦੋ ਨੇ, ਪਟਿਆਲੇ 'ਚ ਚਾਰ ਨੇ, ਬਠਿੰਡੇ 'ਚ ਦੋ, ਹੁਸ਼ਿਆਰਪੁਰ 'ਚ ਇੱਕ, ਮਲੇਰਕੋਟਲੇ 'ਚ ਦੋ, ਰੋਪੜ ਦੇ ਵਿੱਚ ਤਿੰਨ ਤੇ ਖੰਨੇ ਦੇ ਵਿੱਚ ਤਿੰਨ ਨੇ, ਨਵਾਂ ਸ਼ਹਿਰ ਇੱਕ, ਫਤਿਹਗੜ੍ਹ ਸਾਹਿਬ ਇੱਕ, ਕਪੂਰਥਲੇ 'ਚ ਤਿੰਨ, ਜਲੰਧਰ ਦਿਹਾਤੀ 'ਚ ਇੱਕ ਤੇ ਜਲੰਧਰ ਕਮਿਸ਼ਨਰੇਟ 'ਚ ਚਾਰ। ਕੁੱਲ ਬੱਤੀ ਐਫ ਆਈ ਆਰ ਦਾ ਜਿਹੜਾ ਸਾਨੂੰ ਪਤਾ ਲੱਗਾ ਜਿਹੜੀਆਂ ਇਹਨਾਂ ਦੇ ਉੱਤੇ ਰਜਿਸਟਰ ਹੋਈਆਂ ਨੇ। ਐਸ ਐਸ ਪੀ ਸੰਗਰੂਰ ਸਰਦਾਰ ਸਰਤਾਜ ਸਿੰਘ ਚਹਿਲ ਵੱਲੋਂ ਆਪਣੇ ਐਸ ਪੀ ਡੀ ਦੀ ਨਿਗਰਾਨੀ ਹੇਠ ਜਿਹੜੀ ਇਹ ਇੱਕ ਟੀਮ ਬਣਾਈ ਸੀ ਇਹਨਾਂ ਬੰਦਿਆਂ ਨੂੰ ਫੜਨ ਲਈ, ਤੇ ਉਹਦੇ ਵਿੱਚ ਸੀ ਏ ਇੰਸਪੈਕਟਰ, ਸੰਬੰਧਿਤ ਡੀ ਐਸ ਪੀ ਦੀ ਨਾਲ ਸਬ ਡਿਵੀਜ਼ਨ ਡੀ ਐਸ ਪੀ, ਸਾਰਿਆਂ ਨੇ ਸੀ ਸੀ ਟੀ ਵੀ ਦੇ ਫੁਟੇਜ ਰਾਹੀਂ ਔਰ ਸਾਡੇ ਟੈਕਨੀਕਲ ਤਰੀਕੇ ਰਾਹੀਂ ਜਿਹੜੇ ਅਸੀਂ ਇਹਨਾਂ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਔਰ ਅੱਗੇ ਫਰਦਰ ਇਹਨਾਂ ਤੋਂ ਪੁੱਛਗਿੱਛ ਅਸੀਂ ਹੋਰ ਕਰਾਂਗੇ ਕਿ ਇਹਨਾਂ ਨੇ ਕਿਹੜੀਆਂ-ਕਿਹੜੀਆਂ ਜਿਹੜੀਆਂ ਵਾਰਦਾਤਾਂ ਕੀਤੀਆਂ ਨੇ। ਜਿਹੜਾ ਰਵੀ ਇਹ ਪੁੱਤਰ ਸੋਹਣ ਸਿੰਘ, ਇਹ ਸਿਟੀ ਫਿਰੋਜ਼ਪੁਰ ਦਾ ਰਹਿਣ ਵਾਲਾ ਹੈ। ਇਹਦੇ ਤੇ ਸਤਾਰਾਂ ਮੁਕੱਦਮਿਆਂ ਦੀ ਅਜੇ ਇਹਦੇ ਤੇ ਇਨਵੈਸਟੀਗੇਸ਼ਨ ਚੱਲ ਰਹੀ ਹੈ। ਕਰਮਵੀਰ ਸਿੰਘ, ਇਹਦੇ ਤੇ ਚੌਦਾਂ ਨੇ ਮੁਕੱਦਮੇ, ਜਗਸੀਰ ਸਿੰਘ ਤੇ ਚਾਰ ਨੇ। ਇਹਨਾਂ ਸਾਰਿਆਂ ਤੋਂ ਜਿਹੜੀ ਇਹ ਪੁੱਛਗਿੱਛ ਜਿਵੇਂ ਜਿਵੇਂ ਆ ਰਹੀ ਹੈ ਸਾਹਮਣੇ, ਉਹ ਤੁਹਾਨੂੰ ਦੱਸੀ ਚੱਲਾਂਗੇ। ਇਹ ਚਾਰ ਬੰਦੇ, ਜਿਹੜਾ ਰਵੀ ਹੈ ਇਹ ਮੇਨ ਸਰਗਨਾ ਪੈਂਤੀ ਸਾਲ ਦਾ ਤੇ ਇੱਕ ਕਰਮਵੀਰ ਹੈ ਜਿਹੜਾ ਸੈਂਤੀ ਸਾਲ ਦਾ, ਇਹ ਪੰਜਵੀਂ ਫੇਲ ਹੈ, ਤੇ ਜਿਹੜਾ ਜਗਸੀਰ ਹੈ ਇਹ ਬਤਾਲੀ ਸਾਲ ਦਾ ਹੈ ਤੇ ਮਣੀ ਪੱਚੀ ਸਾਲ ਦਾ ਹੈ। ਸਾਰੇ ਹੀ ਅਨਪੜ੍ਹ ਨੇ, ਸਾਰੇ ਹੀ ਅਨਪੜ੍ਹ ਨੇ ਤਿੰਨੇ ਦੇ ਤਿੰਨੇ, ਤੇ ਫਿਰੋਜ਼ਪੁਰ ਦੇ ਨੇ। ਇਹਨਾਂ ਤੋਂ ਅਸੀਂ ਅੱਗੇ ਅਹ, ਹੋਰ ਇਨਵੈਸਟੀਗੇਸ਼ਨ ਇਹਨਾਂ ਦੀ ਪ੍ਰੋਪਰ ਕਰਾਂਗੇ, ਪੁੱਛਗਿੱਛ ਕਰਾਂਗੇ। ਜਿਹੜਾ ਰਵੀ ਹੈ ਇਹ ਕੀ ਕਰਦਾ ਹੈ ਕਿ ਜਿੰਨੇ ਵੀ ਪੈਸੇ ਇਹ ਹੁੰਦੇ ਨੇ ਆਪਦੀ ਅੱਗੇ ਟੀਮ ਨੂੰ ਹਰੇਕ ਬੰਦੇ ਨੂੰ ਸੱਤ ਤੋਂ ਦਸ ਹਜ਼ਾਰ ਰੁਪਈਆ ਇਹ ਅੱਗੇ ਵੰਡ ਦਿੰਦਾ ਸੀ, ਜਿਹੜੀ ਜਿਹੜੀ ਇਹਨਾਂ ਵਾਰਦਾਤ ਕਰਨੀ, ਤੇ ਬਾਕੀ ਪੈਸੇ ਆਪਣੇ ਕੋਲ ਰੱਖਦਾ ਸੀ। ਇਹਨਾਂ ਨੇ ਬਹੁਤੇ ਪੈਸੇ ਇਹਨੇ ਆਪਣੀ ਵਾਈਫ ਦੇ ਨਾਂ ਤੇ ਅਲੱਗ-ਅਲੱਗ ਖਾਤੇ ਜਿਹੜੇ ਨੇ ਉਹਨਾਂ ਦੇ ਵਿੱਚ ਇਹਨੇ ਜਮ੍ਹਾਂ ਕਰਾਏ ਸੀ। ਤੇ ਇਸ ਤੋਂ ਸਿਵਾਏ ਇਹਨੇ ਆਪਦੇ ਭਰਾ ਦੇ ਨਾਂ, ਜਿਹਦਾ ਨਾਂ ਹੈਗਾ ਸੋਨੂ
ਟੋਨੀ ਟੋਨੀ ਜੋਨੀ।
ਜੋਨੀ, ਉਹਦੇ ਨਾਂ ਦੇ ਉੱਤੇ ਇਹਨੇ ਇੱਕ ਕੋਠੀ ਵੀ ਬਣਵਾਈ ਹੋਈ ਹੈ ਫਿਰੋਜ਼ਪੁਰ, ਉਹ ਜੇਲ੍ਹ ਦੇ ਵਿੱਚ ਬੰਦਾ, ਉਹਦੇ ਤੇ ਵੀ ਕਈ ਪਰਚੇ ਦਰਜ ਹੋਏ ਨੇ। ਬੇਸਿਕਲੀ ਜਿਹੜੀ ਇਹਨਾਂ ਦੀ ਬੈਕਗ੍ਰਾਉਂਡ ਹੈਗੀ ਹੈ, ਕ੍ਰਿਮੀਨਲ ਬੈਕਗ੍ਰਾਉਂਡ ਹੈ।
ਸੋ ਪੁਲਿਸ ਰਿਮਾਂਡ ਤੋਂ ਬਾਅਦ ਹੀ ਪਤਾ ਚੱਲੇਗਾ ਕਿ ਹੋਰ ਇਹਨਾਂ ਗੈਂਗ ਦੇ ਨਾਲ ਕਿਹੜੇ-ਕਿਹੜੇ ਵਿਅਕਤੀ ਹੈਗੇ ਆ। ਪਰ ਜਿਹੜੀ ਇਸ ਗੈਂਗ ਨੇ ਵਾਰਦਾਤਾਂ ਕਰਨ ਤੋਂ ਬਾਅਦ ਬੈਂਕਾਂ ਦੇ ਵਿੱਚ ਖਾਤਿਆਂ ਦੇ ਆਪਣੇ ਪੈਸੇ ਪਵਾਏ ਪਏ ਸੀ, ਉਹ ਵੀ ਹੁਣ ਪੁਲਿਸ ਦੀ ਰਡਾਰ ਤੇ ਨੇ ਵੀ ਇਹਨਾਂ ਚੋਰਾਂ ਦੇ ਇਹਨਾਂ ਦਾ ਮਾਸਟਰਮਾਈਂਡ ਆ ਰਵੀ, ਜਿਹੜਾ ਰਵੀ ਦੇ ਰ- ਜਿਹੜੇ ਕਿ ਉਹਦੇ ਘਰ ਦੇ ਹੈਗੇ ਉਹਨਾਂ ਦੇ ਬੈਂਕ ਖਾਤੇ ਖੰਗਾਲੇ ਜਾ ਰਹੇ ਨੇ। ਕਿਆ ਚੋਰੀ ਦਾ ਪੈਸਾ ਬੈਂਕ ਖਾਤਿਆਂ ਦੇ ਵਿੱਚ ਤਾਂ ਨਹੀਂ ਪੈ ਰਿਹਾ ਸੀ? ਇਹ ਤਾਂ ਹੁਣ ਪੁਲਿਸ ਦੀ ਤਫਤੀਸ਼ ਦੇ ਸਾਹਮਣੇ ਹੀ ਪਤਾ ਲੱਗੇਗਾ। ਪਟਿਆਲਾ ਤੋਂ on air ਦੇ ਨਾਲ ਚਰਨਜੀਤ ਜੋਸ਼ੀ ਦੀ ਰਿਪੋਰਟ।